ਕਿਲਿਆਂ ਵਾਲੀ ਚੋਂ ਨਿਕਲੋਗੇ ਨਾ, ਅੱਗੇ ਦੱਬ ਵਾਲੀ ਸ਼ਹਿਰ ਆ ਜਾਊਗਾ, ਦਾਣਾ ਮੰਡੀ ਨੂੰ ਕਰ ਦਿਓ।
ਅੱਟ ਦਾਦੂ ਜਾਣਾ। ਹਾਂ,
ਦਾਣਾ ਮੰਡੀ ਦੇ ਬਾਹਰ ਦੀ ਕਰਕੇ ਪਿੰਡਾਂ ਵਿੱਚ ਦੀ ਵਾਲੀ ਸੜਕ ਕਰਕੇ ਤੇ ਰੋ- ਰਾਣੀਆਂ ਨੂੰ ਚੜ ਜਾਓਗੇ। ਆਪਣਾ ਆਊਗਾ ਮੇਰੇ ਹਿਸਾਬ ਨਾਲ ਸ਼ੇਰਗੜ੍ਹ ਤੋਂ ਤਾਂ ਪਰੇ ਜਾਂਦਾ ਰਹੋਗੇ ਤੁਸੀਂ, ਤੁਸੀਂ ਨਾਲ ਹੀ ਮੁੜ ਪਿਓ।
ਨਾ
ਸੋ ਦਾਣਾ ਮੰਡੀ ਹੈ ਨਾ, ਉੱਥੋਂ ਹੀ ਆਏ ਪੁੱਛ ਲਓ, ਸੜਕ ਬਾਹਰ ਬਾਹਰ ਦੀ ਨਾਲ ਨਾਲ ਦੀ ਜਾਂਦੀ ਹੈ ਬਾਜ਼ਾਰ ਵਿੱਚ ਦੀ ਵੀ।
ਨਹੀਂ, ਜੇ ਅਸੀਂ ਐ ਸਿੱਧੇ ਜਾ ਕੇ ਆਪਣੇ ਬੜੇ ਖੇੜੇ ਵੇ ਦੀ ਜਾਈਏ, ਘੁਮਾਰੇ ਵੇ ਦੀ,
ਉਧਰ ਦੀ ਬੜਾ ਪੈ ਜੂਗਾ। ਤੇ ਜੇ ਤੁਸੀਂ ਬੜੀਆਂ ਹੀ ਜਾਣਾ ਫਿਰ ਐਂ ਮੁੜਨਾ, ਜਦੋਂ ਨੂੰ ਤੂੰ ਉੱਤੇ ਜਾਏਗਾ ਬੜੀਆਂ ਤਾਂ ਚਾਰ ਮਿੰਟਾਂ 'ਚ ਜਾਏਗਾ।
ਬਾ ਫਿਰ ਇੱਧਰ ਹੀ ਚੱਲੋ।
ਇੱਥੇ ਦੋ ਕਿਲੋਮੀਟਰ ਤੇ ਹੀ ਖੜਾ ਹੈ, ਇੱਥੇ ਵੀਹ ਕਿਲੋਮੀਟਰ ਮੁੜੇਗਾ, ਲੁਹਾਰੇ ਮੁੜੇਗਾ, ਮੈਨੂੰ ਪਤਾ ਹੈ। ਐਂ ਮੋੜ ਫਿਰ ਤੂੰ ਬੜੀਆਂ ਨੂੰ ਟੱਪ ਜਾ ਸਿੱਧਾ।
ਆ ਆ ਨਾਲ ਹੀ ਸੜਕ ਜਿਹੜੀ,
ਮੈਂ ਤਾਂ ਤੈਨੂੰ ਸ਼ੇਰਗੜ੍ਹ ਟਪਾਉਣਾ, ਸ਼ੇਰਗੜ੍ਹ ਵਿੱਚ ਦੀ ਹੁਣ ਵੀ ਸ਼ੇਰਗੜ੍ਹ ਵਿੱਚ ਦੀ ਜਾਣਾ ਪਊ ਤੈਨੂੰ।
ਆ ਨਾਲ ਹੀ ਸੜਕ ਆ ਜਿਹੜੀ।
ਹਾਂ ਹਾਂ, ਨਾਲ ਦੀ ਇਹ ਟਾਵਰ ਵਾਲੇ ਪਾਸੇ ਮੋੜ ਕੇ ਤੇ ਬੜੀਆਂ ਵਾਲੀ ਸੜਕ ਸਿੱਧੀ ਜਾਓ, ਹੋਰ ਰਾਹ ਫੜੀ ਨਾ ਕੋਈ।
ਠੀਕ ਹੈ, ਧੰਨਵਾਦ,
ਠੀਕ ਹੈ ਬਾਬਾ।
ਧੰਨਵਾਦ ਜੀ।
ਬਿੜੀਆਂ ਦੀ ਬਸ ਬਿੜੀਆਂ ਬਿੜੀਆਂ ਜਾਣਾ। ਉਸ ਤੋਂ ਬਾਅਦ ਸ਼ੇਰਗੜ੍ਹ ਕੋਲੋਂ ਪੁੱਛ ਲਈ, ਸੜਕ ਸਿੱਧੀ ਜਾਊਗੀ।
ਦਾਦੂ
ਮੱਟ ਦਾਦੂ
ਮੱਟ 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 ਤੋਂ ਤਾਂ ਮੱਟ ਤਾਂ ਗਾਂਹ ਵਾਲੇ ਜਾਵੜੇ, ਉਰਾ ਹੋਰ ਪਿੰਡ ਹੈ।
ਹਾਂ, ਲੰਮੀ ਲੰਮੀ।
ਕੜਸੋਈਆਂ।
ਲ- ਲੰਮੀ ਵੀ ਵਾਲੀ ਗਾਂਹ ਜਾਵੜੀ।
ਹਾਂ
ਚੱਲ ਤੂੰ ਤੁਹਾਨੂੰ ਉੱਥੇ ਲੋੜ ਹੀ ਨਹੀਂ ਪੈਣੀ ਕੀ ਪੁੱਤ।
ਠੀਕ ਹੈ ਜੀ, ਠੀਕ ਹੈ, ਧੰਨਵਾਦ
ਠੀਕ ਹੈ ਬਾਬਾ, ਠੀਕ।
ਉੱਥੇ ਤੈਨੂੰ ਰਾਹ ਦਾ ਦਾ- ਦਾਣਾ ਮੰਡੀ ਚ ਤੁਹਾਨੂੰ ਰਾਹ ਦੱਸ ਦੂਗਾ ਬਾਰ ਬਾਰ।
ਜੀ, ਧੰਨਵਾਦ ਜੀ, ਧੰਨਵਾਦ ਜੀ,
ਬਾਪੂ ਦਾ ਧੰਨਵਾਦ ਯਾਰ, ਵਿਚਾਰੇ ਨੇ ਰਾਹ ਦੱਸਿਆ।
ਬਹੁਤ ਧੰਨਵਾਦ ਬਾਪੂ, thank you. ਸੋ ਇਸ ਤਰ੍ਹਾਂ ਹੁੰਦੇ ਪਿੰਡਾਂ ਦੇ ਲੋਕ ਸਾਡੇ, ਦੇਖੋ ਕਿੰਨੇ ਵਧੀਆ ਤਰੀਕੇ ਦੇ ਨਾਲ ਬਾਪੂ ਨੇ ਸਾਨੂੰ ਸਮਝਾਇਆ ਹਨਾ।
ਆ ਫੇਰ ਆ ਗਿਆ, ਫੇਰ ਆ ਗਿਆ,
ਸ਼ਹਿਰ 'ਚ
ਫੇਰ ਆ ਗਿਆ ਬਾਪੂ ਵੇਲੋ।
ਆ ਫੇਰ ਆ
ਪੁੱਛ ਲਓ ਕਿਸੇ ਨੂੰ।
ਟਾਲੇ ਵਾਲੀ ਸੜਕ ਆ ਜੂਗੀ ਦਾਣਾ ਮੰਡੀ, ਬਸ ਗੱਲ ਮੁੱਕੀ।
ਗਿਆ, ਫੇਰ ਆ ਗਿਆ।
ਦਾਣਾ ਮੰਡੀ ਚਲੋ ਜੋ ਨਿਕਲਦੇ ਨਾ ਟਾਲੇ ਵਾਲੀ ਸੜਕ ਤੋਂ ਪੁੱਛ ਲੈ ਸਕਦੇ ਅਸੀਂ
ਠੀਕ ਹੈ ਬਾਬਾ।
ਠੀਕ ਹੈ ਬਾਪੂ, ਰਾਣੀ ਵਾਲੀ ਸੜਕ, ਬਸ ਠੀਕ ਹੈ, ਧੰਨਵਾਦ ਜੀ।
ਰਾਣੀਆਂ ਵਾਲੀ ਸੜਕ ਨੂੰ ਫੜਨਾ, ਉਹ ਆਪੇ ਮੋੜ ਦੇਣਗੇ ਤੁਹਾਨੂੰ ਰਾਹ। ਪਤਾ ਨੇੜੇ ਹੀ ਆ ਉਹਦੇ, ਤੁਹਾਨੂੰ ਆਉਣਾ ਨਹੀਂ, ਮੇਰਾ ਪਿੰਡ ਦਾ ਨਾਂ ਨਹੀਂ ਆਉਂਦਾ।
ਚਲੋ ਫੇਰ ਆਊਗਾ, ਫੇਰ ਆ ਗਿਆ, ਫੇਰ ਆਊ,
ਉੱਥੋਂ ਐ ਸਿੱਧੀ ਰਾਹ ਜਾਂਦਾ।
ਫੇਰ
ਠੀਕ ਆ,
ਟੈਨਸ਼ਨ ਲੈ ਗਿਆ ਬਾਪੂ ਬਹੁਤ ਆਪਾਂ ਨੂੰ ਰਾਹ ਪਾਉਣ ਲਈ।
ਆਊਗਾ, ਫੇਰ ਆਊਗਾ ਬਾਬਾ, ਫੇਰ ਆਊਗਾ ਇੱਥੇ
ਆ ਤਾਂ ਦੂਰ ਪਊਗੀ, ਆ
ਨਹੀਂ ਹੁੰਦਾ।
ਉਹ ਆ ਗਿਆ, ਉਹ ਆ ਗਿਆ।
ਤਾਂ ਉਦੋਂ ਗਏ ਸਮਝ ਲਾ ਤੁਸੀਂ।
ਚਲੋ, ਸੋ ਦੇਖਿਆ ਫਿਰ ਦੋਸਤੋ ਤੁਸੀਂ ਕਿੰਨੇ ਵਧੀਆ
ਆ ਜਾਓ ਜੀ ਬੋਲ।
ਇਹ ਆ ਪਿੰਡਾਂ ਵਾਲੇ ਸਾਡੇ।
ਤਰੀਕੇ ਨਾਲ ਬਾਪੂ ਨੇ ਦੱਸਿਆ ਤੇ ਪਿੰਡਾਂ ਵਾਲੇ ਸਾਡੇ, ਕਿਉਂ ਬਾਈ ਜੀ, ਬਹੁਤ ਵਧੀਆ ਤਰੀਕੇ ਨਾਲ ਦੱਸਿਆ ਬਾਪੂ ਨੇ ਨਾ।
ਹੂੰ, ਨਾਲੇ ਪੂਰਾ ਬਲੱਡ ਵਧਾ ਕੇ ਦੱਸਿਆ।
ਬਾਪੂ ਦੀ ਬਲੱਡ ਬਣਾ ਕੇ ਦੱਸਿਆ ਪੂਰਾ। ਉਹ ਵੀ ਇਹਨੂੰ ਆਇਆ ਸੀ ਵੀ ਗਲਤ ਨਾ ਜਾ ਉਹਨਾਂ ਨੂੰ ਵਿਚਾਰੇ, ਤੇ ਸ਼ਹਿਰ 'ਚ ਕਿਸੇ ਨੂੰ ਪੁੱਛ ਲਓ, ਪਹਿਲੀ ਗੱਲ ਤਾਂ ਕੋਈ ਦੱਸੂਗਾ ਨਹੀਂ ਛੇਤੀ, ਹਨਾ ਬਾਈ?
ਟਾਈਮ ਨਹੀਂ ਦੱਸਦਾ ਛੇਤੀ ਕਿਤੇ ਕੋਈ।
ਨਾ ਟਾਈਮ ਨਹੀਂ ਦੱਸਦਾ ਕੋਈ। ਤੇ ਇਹ ਯਾਰ
ਉਹ ਬਾਪੂ ਨੇ ਬਲੱਡ।
ਬਹੁਤ ਸੋਹਣੇ ਤਰੀਕੇ ਨਾਲ ਦੱਸਿਆ। ਸੋ ਵੀਡੀਓ ਤੁਹਾਨੂੰ ਚੰਗੀ ਲੱਗੀ ਨਾ ਬਜ਼ੁਰਗ ਦੀ ਤਾਂ ਸ਼ੇਅਰ ਜ਼ਰੂਰ ਕਰੋ ਜੀ ਦੋਸਤੋ। Thank you very much. Thank you.